ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਤੁਹਾਨੂੰ ਜਿਹੜੇ ਆਪਾਂ ਦਰਸ਼ਨ ਕਰਵਾਉਂਦੇ ਆ ਜੀ ਬਾਬਾ ਬਡਭਾਗ ਸਿੰਘ ਜੀ ਸੋਢੀ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦਾ ਜੀ। ਤੇ ਉੱਥੇ ਜਾ ਕੇ ਤੁਹਾਨੂੰ ਪਤਾ ਹੀ ਆ, ਪਹਾੜੀ ਇਲਾਕਾ ਗਾ, ਵੱਡੀ ਗੱਲ ਧੌਲੀ ਧਾਰ ਵੀ ਉੱਥੇ ਹੀ ਪੈਂਦੀ ਆ। ਤੁਹਾਨੂੰ ਪਹਿਲਾਂ ਵੀਡੀਓ ਤੁਸੀਂ ਦੇਖੀ ਹੋਈ ਧੌਲੀ ਧਾਰ ਵਾਲੀ ਤਾਂ। ਤੇ ਬਹੁਤ ਵਧੀਆ ਏਰੀਆ ਜੀ। ਜਿੰਨੇ ਵੀ ਕੋਈ ਬਿਮਾਰ ਹੁੰਦੇ ਨੇ ਜਾਂ ਕੋਈ ਉੱਦਾਂ ਕੋਈ ਸਿਸਟਮ ਹੁੰਦਾ ਗਾ, ਤਾਂ ਉੱਥੇ ਜਾ ਕੇ ਜਿਹੜੇ ਠੀਕ ਹੁੰਦੇ ਨੇਗੇ। ਤੇ ਆਜੋ ਆਪਾਂ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇੱਥੇ ਕਿਵੇਂ ਪਹੁੰਚਣਾ ਤੁਹਾਨੂੰ ਸਾਰਾ ਕੁਝ ਦੱਸ ਦਿਆਂਗੇ। ਤੁਸੀਂ ਉੱਥੇ ਪਹੁੰਚਣਾ ਗਾ ਤਾਂ ਊਨੇ ਤੋਂ ਨੰਗਲ ਹੋ ਕੇ ਤੁਹਾਨੂੰ ਜਾਣਾ ਪੈਂਦਾ ਗਾ। ਨੰਗਲ, ਊਨਾ, ਅੰਬ ਤੇ ਨਾਲ ਤੁਹਾਡਾ ਜਿਹੜਾ ਹੈਗਾ ਅੱਗੇ ਬਾਬਾ ਡੇਰਾ ਬਾਬਾ ਭਾਗ ਸਿੰਘ ਜੀ ਪੈ ਜਾਂਦਾ ਗਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਆਜੋ ਕਰਦੇ ਵੀਡੀਓ ਸ਼ੁਰੂ, ਚਲੋ ਫਿਰ ਚੱਲੀਏ। ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਜੀ ਬਾਬਾ ਬਡਭਾਗ ਸਿੰਘ ਜੀ ਦੇ। ਇਹ ਬੇਰੀ ਹੈ ਜੀ ਸਾਹਮਣੇ, ਬੇਰੀ ਸਾਹਿਬ ਕਹਿੰਦੇ ਨੇਗੇ। ਤੇ ਦੇਖੋ ਬਹੁਤ ਸੋਹਣਾ। ਇੱਧਰ ਬੀਬੀ ਭਾਨੀ ਜੀ ਦੀ ਸਮਾਧ ਹੈ ਜੀ, ਮਾਤਾ ਰਾਜ ਕੌਰ ਜੀ ਦੀ ਸਮਾਧ ਹੈ ਜੀ। ਦੇਖੋ ਬਹੁਤ ਵਧੀਆ ਬਣਾਇਆ ਹੋਇਆ ਹੈਗਾ। ਤੇ ਇੱਧਰਲੇ ਬਾਹਰਲੇ ਪਾਸੇ ਜਿਹੜੀਆਂ ਦੁਕਾਨਾਂ ਨੇ ਪ੍ਰਸ਼ਾਦ ਵਾਲੀਆਂ। ਸਵੇਰ ਸਵੇਰ ਦਾ ਟਾਈਮ ਆ ਸਾਜਰੇ ਜੀ। ਇਹ ਨਿਵਾਸ ਸਥਾਨ ਆ ਜੀ ਬੀਬੀ ਭਾਨੀ ਜੀ ਦਾ। ਦੇਖੋ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋਗੇ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਧਰ ਸਾਹਮਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ ਜੀ, ਤਾਂ ਤੁਸੀਂ ਦੇਖ ਸਕਦੇ ਹੋ। ਸਾਹਮਣੇ ਜੀ ਗੁਰਦੁਆਰਾ ਮੰਜੀ ਸਾਹਿਬ, ਤਪਸਥਾਨ ਬਾਬਾ ਬਡਭਾਗ ਸਿੰਘ ਜੀ ਮਹਾਰਾਜ। ਤੇ ਦੁਕਾਨਾਂ ਵੀ ਸਜ ਰਹੀਆਂ ਨੇ, ਸਵੇਰ ਸਵੇਰ ਦਾ ਟਾਈਮ ਹੈਗਾ। ਸੋਚਿਆ ਚਲੋ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹੈਗੇ, ਬਣੇ ਰਹੋ ਤੁਸੀਂ। ਤੇ ਦੇਖ ਸਕਦੇ ਹੋ ਬਹੁਤ ਵਧੀਆ ਇਮਾਰਤ ਆ ਜੀ ਗੁਰੂ ਘਰ ਦੀ ਬਣੀ ਹੋਈ ਹੈ ਜੀ। ਤੇ ਚਲੋ ਅੱਜ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਆਪਾਂ। ਦੇਖੋ ਦੁਕਾਨਾਂ ਲੱਗੀਆਂ ਹੋਈਆਂ ਨੇ, ਸਜੀਆਂ ਹੋਈਆਂ ਦੁਕਾਨਾਂ ਪੂਰੀਆਂ ਦੋਵੇਂ ਪਾਸੇ। ਤੇ ਆਜੋ ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਅੰਦਰ ਜਾ ਕੇ।
ਚਲੋ ਜੀ ਆਜੋ, ਕਰ ਦਿਆਂਗੇ ਦਰਸ਼ਨ ਆਪਾਂ ਬਾਬਾ ਜੀ ਦੇ ਦਰਬਾਰ ਤੇ ਜਾ ਕੇ।
ਨਾਨਕ ਤੇ ਜਨ ਸੋਹਣੇ ਜੇ ਰਤੇ ਹਰ ਰੰਗ ਲਾਏ।
ਬਣੇ ਰਹੋ ਵੀਡੀਓ ਦੇ ਨਾਲ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਜੀ। ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਦਰਸ਼ਨ। ਜਿਹੜੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਤੁਹਾਡੇ ਵਰਗੀ ਸੰਗਤ ਦੇ ਦਰਸ਼ਨ ਕਰ ਸਕੇ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ।
ਕਿਰਪਾ ਕਰਨੀ ਸਤਿਗੁਰੂ। ਬੱਚੇ ਦਰਬਾਰ 'ਚ ਹਾਜ਼ਰ ਹੈ, ਸੁਖਣਾ ਲੈ ਕੇ ਹਾਜ਼ਰੀ, ਸੇਵਾ ਹਾਜ਼ਰ ਹੈ, ਸੁਖਣਾ ਹਾਜ਼ਰ ਹੈ, ਚੜ੍ਹਦੀ ਕਲਾ।
ਜਿਹੜਾ ਤੁਸੀਂ ਇੱਧਰ ਦੇਖ ਰਹੇ ਹੋ ਜੀ, ਇਹ ਤਪ ਸਥਾਨ ਬੀਬੀ ਭਾਨੀ ਜੀ, ਕਰੋ ਦਰਸ਼ਨ ਜੀ।
ਤੰਦਰੁਸਤੀ ਦੀ ਅਰਦਾਸ ਹੈ, ਬੱਚੇ ਦਰਬਾਰ 'ਚ ਹਾਜ਼ਰ ਹੈ, ਸੁਖਣਾ ਲੈ ਕੇ ਹਾਜ਼ਰ ਹੈ।
ਤੁਸੀਂ ਦਰਸ਼ਨ ਕਰ ਰਹੇ ਹੋ ਜੀ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦੇ ਜਿਹੜਾ ਤਪ ਸਥਾਨ ਹੈ।
ਕਿਰਪਾ ਕਰਨੀ, ਮੇਰਾ ਬਰਿਆਤ ਰੱਖਣਾ।
ਬਹੁਤ ਜਿਹੜਾ ਵਧੀਆ ਸਥਾਨ ਇੱਥੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਲੈਫਟ ਸਾਈਡ ਉੱਤੇ ਗੁਰਦੁਆਰਾ ਮੰਜੀ ਸਾਹਿਬ, ਤੁਹਾਨੂੰ ਦਰਸ਼ਨ ਵੀ ਕਰਵਾਏ ਨੇਗੇ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੇ ਹੋਰ ਵੀ ਸੰਗਤ ਆ ਗਈ ਆ ਕੇ ਦਰਸ਼ਨ ਕਰੇ। ਤੇ ਚਲੋ ਚੱਲਦੇ ਆਂਗੇ ਹੁਣ ਆਪਾਂ। ਬਹੁਤ ਸੋਹਣੇ ਦਰਸ਼ਨ ਹੋਏ ਨੇ ਬਾਬਾ ਜੀ ਦੇ।